ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ ਹੈ। ਸੱਤ ਫੇਜ਼ਾਂ ਦੇ ਵਿੱਚ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਲਗਭਗ ਤਿੰਨ ਪਹਿਲੇ ਤਿੰਨ ਫੇਜ਼ ਭੁਗਤਾਏ ਜਾ ਚੁੱਕੇ ਨੇ। Punjab ਦੀ ਜੇਕਰ ਗੱਲ ਕਰੀਏ ਤਾਂ ਸੱਤਵੇਂ ਅਤੇ ਅਖੀਰਲੇ ਫੇਜ਼ ਦੇ ਵਿੱਚ Punjab ਦੇ ਵਿੱਚ ਉੱਨੀ ਮਈ ਨੂੰ ਇਲੈਕਸ਼ਨ ਹੋਣੀ ਹੈ ਤੇ ਅਜਿਹੇ ਮੌਕੇ Punjab ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਚੋਣ ਸਰਗਰਮੀਆਂ ਲਗਾਤਾਰ ਜਾਰੀ ਨੇ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਉਹ ਆਪਣੇ ਆਪਣੇ ਹਲਕੇ ਦੇ ਵਿੱਚ ਆਪਣੇ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਇਸ ਮੌਕੇ ਅਸੀਂ ਲੋਕ ਸਭਾ ਦੇ ਹਲਕਾ Patiala ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਇੱਕ ਵਾਰ ਫਿਰ ਤੋਂ ਆਪਣੇ ਸਾਬਕਾ ਵਿਦੇਸ਼ ਰਾਜ ਮੰਤਰੀ ਸ਼੍ਰੀਮਤੀ ਪ੍ਰਣੀਤ ਕੌਰ ਜੀ ਨੂੰ ਉਮੀਦਵਾਰ ਐਲਾਨਿਆ ਗਿਆ। ਇਸ ਮੌਕੇ ਸਾਡੇ ਨਾਲ ਖੁਦ ਸ਼੍ਰੀਮਤੀ ਪ੍ਰਣੀਤ ਕੌਰ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਮੈਮ, ਪਹਿਲਾਂ ਬਹੁਤ-ਬਹੁਤ ਸ਼ੁਕਰੀਆ ਡੇਲੀ ਪੋਸਟ ਦੇ ਲਈ। ਕਿਸ ਤਰ੍ਹਾਂ ਦਾ ਮੈਮ ਚੋਣ ਪ੍ਰਚਾਰ ਚੱਲ ਰਿਹਾ ਹੈ? ਕਿਉਂਕਿ ਲਗਾਤਾਰ ਪਹਿਲਾਂ ਤੁਸੀਂ ਤਿੰਨ ਵਾਰ Patiala ਤੋਂ ਸਾਂਸਦ ਰਹੇ ਹੋ। ਪਿਛਲੀ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਉਦੋਂ ਡਾਕਟਰ ਗਾਂਧੀ ਜੇਤੂ ਰਹੇ ਸੀ। ਇਸ ਵਾਰ ਕਿਸ ਤਰ੍ਹਾਂ ਦਾ ਮੁਕਾਬਲਾ ਤੁਸੀਂ ਦੇਖ ਰਹੇ ਹੋ?
ਇਸ ਵਾਰ ਮਾਹੌਲ ਹੋਰ ਹੈ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਮੈਨੂੰ, ਤਾਂ ਮੈਂ ਬਹੁਤ ਕੌਨਫੀਡੈਂਟ ਹੈਗੀ ਹਾਂ ਕਿ ਇਸ ਟਾਈਮ ਲੋਕ ਮੈਨੂੰ ਵੋਟ ਪਾਉਣਗੇ।
ਮੈਮ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ, ਕਾਂਗਰਸ ਪਾਰਟੀ ਦੀ ਹੀ ਸਰਕਾਰ Punjab ਦੇ ਵਿੱਚ ਹੈਗੀ ਆ। ਕੀ ਪਿਛਲੇ ਦੋ ਸਾਲਾਂ ਦਾ ਜੋ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਆ, ਜੋ ਕੰਮਕਾਰ ਕੀਤੇ ਨੇ, ਕੀ ਉਸ ਬਿਹਾਫ ਤੇ ਤੁਸੀਂ ਵੋਟ ਮੰਗ ਰਹੇ ਹੋ ਲੋਕਾਂ ਦੇ ਕੋਲੋਂ?
ਜ਼ਰੂਰ, ਬਹੁਤ ਕੁਝ ਕੀਤਾ ਜਿਹੜਾ ਦਸ ਸਾਲਾਂ ਦੇ ਵਿੱਚ ਕਿਸੇ ਨੇ ਪੰਜੀ ਵੀ ਨਹੀਂ ਦਿੱਤੀ, ਨਾ ਕੋਈ ਵਿਕਾਸ ਦਾ ਕੰਮ ਹੋਇਆ। ਤਾਂ ਇੱਕ ਤਾਂ ਉਹ ਹੈਗਾ ਕਿਉਂਕਿ ਉਹ ਲੋਕਲ ਮੁੱਦੇ ਨੇ। ਬਾਕੀ ਜੋ ਸਾਡੀ ਪਾਰਟੀ ਦਾ ਮੈਨੀਫੈਸਟੋ ਹੈ, ਉਹ ਸੈਂਟਰ ਦੇ ਵਿੱਚ ਲਾਗੂ ਹੋਊਗਾ। ਇਹ ਚੋਣਾਂ ਸੈਂਟਰ ਦੀਆਂ ਨੇ, ਸੈਂਟਰ ਸਰਕਾਰ ਬਣਾਉਣ ਦੀਆਂ, ਤੇ ਉਹਦੇ ਉੱਤੇ ਅਸੀਂ ਵੋਟ ਮੰਗ ਰਹੇ ਹਾਂ।
ਮੈਮ, ਪਿਛਲੇ ਦਸ ਸਾਲਾਂ ਦੇ ਪਿੱਛੇ ਜਾ ਕੇ ਦੇਖੀਏ ਤਾਂ ਸੂਬੇ ਦੇ ਵਿੱਚ ਸ਼੍ਰੋਮਣੀ Akali Dal ਭਾਜਪਾ ਦੀ ਸਰਕਾਰ ਰਹੀ ਹੈ। ਪਿਛਲੇ ਪੰਜ ਸਾਲ ਡਾਕਟਰ ਗਾਂਧੀ Patiala ਤੋਂ ਸਾਂਸਦ ਰਹੇ ਨੇ, ਉਸ ਤੋਂ ਪਿਛਲੇ ਪੰਜ ਸਾਲ ਤੁਸੀਂ ਸਾਂਸਦ ਰਹੇ ਸੀ। ਇਹਨਾਂ ਦਸ ਸਾਲਾਂ ਦੇ ਵਿੱਚ ਲਗਾਤਾਰ ਸਵਾਲ ਉਠਾਏ ਜਾਂਦੇ ਨੇ, ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ ਵੀ, ਆਮ ਆਦਮੀ ਪਾਰਟੀ ਵੱਲੋਂ ਵੀ ਕਹਿ ਲਈਏ, ਕਿ Patiala ਨੂੰ ਤਵੱਜੋ ਨਹੀਂ ਦਿੱਤੀ ਗਈ। ਕੀ ਕਾਰਨ ਮੰਨਦੇ ਹੋ ਤੁਸੀਂ?
ਮੇਰੇ ਖਿਆਲ 'ਚ ਇਹ ਇੱਕ ਬਹੁਤ ਛੋਟੀ ਸੋਚ ਵਾਲੀ Politics ਖੇਡੀ ਗਈ ਸੀ ਕਿ Patiala Captain Amarinder Singh ਜੀ ਦਾ ਸ਼ਹਿਰ ਹੈ ਔਰ ਇੱਥੇ ਕੋਈ ਵਿਕਾਸ ਨਾ ਕਰੋ। ਤਾਂ ਇਹ ਗਲਤ ਗੱਲ ਸੀ, ਕਿਉਂਕਿ ਜਿਹੜੇ ਸੱਤਾ ਦੇ ਵਿੱਚ ਸੀ, ਚੀਫ ਮਿਨਿਸਟਰ ਸੀ, ਉਹਨਾਂ ਨੂੰ ਸਾਰੇ Punjab ਨੂੰ ਦੇਖਣਾ ਚਾਹੀਦਾ ਸੀ। ਤਾਂ ਪਟਿਆਲੇ ਨੂੰ ਬਿਲਕੁਲ ਨਜ਼ਰ ਅੰਦਾਜ਼ ਕਰਕੇ ਕੋਈ ਡਿਵੈਲਪਮੈਂਟ ਨਹੀਂ ਕੀਤੀ।
ਮੈਮ, ਜਿਸ ਤਰ੍ਹਾਂ ਦੀ ਗੱਲ ਤੁਸੀਂ ਕੀਤੀ ਆ ਕਿ ਪਟਿਆਲੇ ਨੂੰ ਪਹਿਲਾਂ ਨਜ਼ਰਅੰਦਾਜ਼ ਕੀਤਾ ਗਿਆ ਅਕਾਲੀ ਸਰਕਾਰ ਵੇਲੇ, ਹੁਣ ਕੈਪਟਨ ਸਾਹਿਬ ਆਏ ਨੇ Patiala ਦੇ ਲਈ, ਖਾਸ ਤੌਰ ਤੇ ਹਜ਼ਾਰਾਂ ਕਰੋੜ ਰੁਪਏ ਦੀ ਗ੍ਰਾਂਟ ਲੈ ਕੇ ਆਏ ਨੇ। Akali Dal ਇਹੀ ਸਵਾਲ ਉਠਾ ਰਿਹਾ ਕਿ ਹੁਣ Punjab ਸਰਕਾਰ ਹੈ Patiala ਨੂੰ ਜ਼ਿਆਦਾ ਤਵੱਜੋ ਦੇ ਰਹੀ ਹੈ, ਬਾਕੀ ਸ਼ਹਿਰਾਂ ਨੂੰ ਨਹੀਂ ਦੇ ਰਹੀ। ਇਸ ਤੇ ਕੀ?
ਨਹੀਂ, ਬਾਕੀ ਸ਼ਹਿਰਾਂ 'ਚ ਵੀ ਡਿਵੈਲਪਮੈਂਟ ਹੋ ਰਹੀ ਹੈ, ਪੂਰੇ ਪਿੰਡਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਇੱਕ ਇੱਕ ਪਿੰਡ ਨੂੰ ਗ੍ਰਾਂਟ ਮਿਲੇ ਨੇ।
ਅਸੀਂ ਗ੍ਰਾਂਟ ਤਾਂ ਉਦੋਂ ਵੀ ਦੇ ਦਿੱਤੇ ਸੀ ਆਂਦਿਆਂ ਸਾਰ ਪਹਿਲੇ ਸਾਲ 'ਚ, ਜਦ ਅਕਾਲੀ ਪੰਚ ਸਰਪੰਚ ਸੀਗੇ, ਇਹ ਵਿਤਕਰਾ ਨਹੀਂ ਕੀਤਾ ਸੀ। ਔਰ ਬਾਕੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੀਆਂ ਲਿੰਕ ਰੋਡਸ ਨੇ, ਜਿਹੜੀਆਂ ਬਣਾਈਆਂ ਨਹੀਂ ਗਈਆਂ ਸੀ, ਬਾਹਠ ਹਜ਼ਾਰ ਕਿਲੋਮੀਟਰ Punjab 'ਚ, ਇਕੱਤੀ ਹਜ਼ਾਰ ਕਿਲੋਮੀਟਰ ਬਣ ਗਿਆ, ਇਕੱਤੀ ਹਜ਼ਾਰ ਇਸ ਸਾਲ 'ਚ ਬਣ ਜਾਊਗਾ। ਤਾਂ ਇਹਦਾ ਮਤਲਬ ਹੈ ਕਿ ਪੂਰੇ Punjab ਦੇ ਵਿੱਚ ਵਿਕਾਸ ਹੋ ਰਿਹਾ ਹੈ।
ਦੋ ਹਜ਼ਾਰ ਚੌਦਾਂ ਦੇ ਵਿੱਚ ਮੈਮ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਕਾਫੀ ਜ਼ਿਆਦਾ ਬੋਲਬਾਲਾ ਸੀ, ਇਸੇ ਕਰਕੇ ਜਿਹੜੇ ਡਾਕਟਰ ਗਾਂਧੀ Patiala ਤੋਂ ਜਿੱਤੇ ਸੀਗੇ। ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਆਮ ਆਦਮੀ ਪਾਰਟੀ ਨੂੰ ਤੁਸੀਂ ਕਿੱਥੇ ਦੇਖਦੇ ਹੋ ਆਪਣੇ ਮੁਕਾਬਲੇ ਦੇ ਵਿੱਚ?
ਦੇਖੋ, ਆਮ ਆਦਮੀ ਪਾਰਟੀ ਟੁੱਟ ਗਈ ਹੈ, ਖੇਰੂ ਖੇਰੂ ਹੋ ਗਈ ਹੈ, ਦੋ ਫਾੜ ਹੋ ਗਏ, ਤਿੰਨ ਹੀ ਸਮਝ ਲਓ, ਕਿਉਂਕਿ ਡਾਕਟਰ ਗਾਂਧੀ ਵੀ ਅਲੱਗ ਹੋ ਕੇ ਆਪਣੀ ਪਾਰਟੀ ਇਸਨੇ ਖੜੀ ਕਰ ਲਈ ਹੈ। ਸੋ ਜਿਹੜਾ ਜਿਹੜੀ ਉਹ ਸੋਚ ਸੀ ਜਿਹੜੀ ਲੋਕਾਂ ਨੂੰ ਅੱਛੀ ਲੱਗੀ ਸੀ ਆਮ ਆਦਮੀ ਦੀ, ਉਹ ਰਹੀ ਨਹੀਂ, ਉਹ ਪਾਰਟੀ ਨਹੀਂ ਰਹੀ। ਸੋ ਉਹਦਾ ਅਸਰ ਵੀ ਬਹੁਤ ਘਟ ਗਿਆ।
ਲੇਕਿਨ ਡਾਕਟਰ ਗਾਂਧੀ ਪੀਡੀਏ ਦੇ ਵਿੱਚ ਜਾ ਕੇ ਹੁਣ ਉਹ ਇਲੈਕਸ਼ਨ ਲੜ ਰਹੇ ਨੇ, ਕਿਸ ਤਰ੍ਹਾਂ ਦਾ ਸਮਝਦੇ ਹੋ, ਕਿਸ ਤਰ੍ਹਾਂ ਦਾ ਕੰਪੀਟੀਸ਼ਨ ਤੁਹਾਨੂੰ ਖਾਸ ਤੌਰ ਤੇ ਡਾਕਟਰ ਗਾਂਧੀ ਵੱਲੋਂ ਮਿਲ ਸਕਦਾ?
ਦੇਖੋ, ਡਾਕਟਰ ਗਾਂਧੀ ਨੂੰ ਜਿਤਾਇਆ ਸੀ ਆਮ ਆਦਮੀ ਪਾਰਟੀ ਦਾ ਸੋਚ, ਉਹ ਉਸ ਸੋਚ ਨਾਲ ਨਹੀਂ ਰਹੇ, ਉਹ ਦੂਜੀ ਸਪਲਿੰਟਰ ਗਰੁੱਪ ਨਾਲ ਹੋ ਗਏ ਨੇ। ਇਹਨਾਂ ਦੀ ਆਪਣੀ ਪਾਰਟੀ ਹੈ। ਵੈਸੇ ਇਹਨਾਂ ਦੀ ਕੀ ਪਤਾ ਅੱਗੇ ਵੀ ਵੱਖ-ਵੱਖ ਸੋਚ ਹੋ ਸਕਦੀ ਹੈ, ਔਰ ਅੱਜ ਉਹ ਸਥਿਤੀ ਨਹੀਂ ਹੈ। ਤਾਂ ਡਾਕਟਰ ਗਾਂਧੀ ਜਿਸ ਸੋਚ ਤੇ ਜਿੱਤੇ ਸੀ ਉਹ ਗੱਲ ਨਹੀਂ ਹੈ, ਸੋ ਉਹ ਗੱਲ ਉਹਨਾਂ ਦੀ ਵੀ ਨਹੀਂ ਬਣਨੀ।
ਠੀਕ ਹੈ। ਨੋਮੀਨੇਸ਼ਨ ਭਰੇ ਜਾ ਰਹੇ ਨੇ ਮੈਮ, ਤੁਸੀਂ ਵੀ ਇੱਕ ਦੋ ਦਿਨ ਦੇ ਵਿੱਚ ਨੋਮੀਨੇਸ਼ਨ ਆਪਣੇ ਫਾਈਲ ਕਰ ਦੋਗੇ। ਕੈਪਟਨ ਸਾਹਿਬ ਕਦੋਂ ਆ ਕੇ Patiala ਦੇ ਵਿੱਚ ਤੁਹਾਡੇ ਲਈ ਪ੍ਰਚਾਰ ਕਰ ਰਹੇ ਨੇ?
ਪਹਿਲੇ ਤਾਂ ਨੋਮੀਨੇਸ਼ਨ ਡੇ ਛੱਬੀ ਨੂੰ ਆਉਣਗੇ, ਉਸ ਦੇ ਬਾਅਦ ਉਹਨਾਂ ਦਾ ਪ੍ਰੋਗਰਾਮ ਬਣ ਰਿਹਾ, ਕੱਲ੍ਹ ਪਰਸੋਂ ਤੱਕ ਪਤਾ ਚੱਲ ਜਾਊਗਾ ਤੇ ਜ਼ਰੂਰ ਆਉਣਗੇ।
ਖੁਦ ਨੂੰ ਕਿੰਨਾ ਸਟਰੋਂਗ ਮੈਮ ਇਸ ਵਾਰ ਤੁਸੀਂ ਮੰਨਦੇ ਹੋ? ਕਿਉਂਕਿ ਪਿਛਲੇ ਸਾਲ ਦੇ ਵਿੱਚ ਜਿੱਦਾਂ ਕਿ ਗੱਲ ਹੋਈ ਸੀ ਕਿ ਸਾਲ ਦੋ ਹਜ਼ਾਰ ਦੇ ਵਿੱਚ ਡਾਕਟਰ ਗਾਂਧੀ ਜੇਤੂ ਰਹੇ ਨੇ, ਉਸ ਤੋਂ ਪਹਿਲਾਂ ਲਗਾਤਾਰ ਪੰਜ ਤਿੰਨ ਵਾਰ ਲਗਾਤਾਰ ਤੁਸੀਂ ਪੰਦਰਾਂ ਵਾਰ ਲੋਕ ਤੁਹਾਨੂੰ ਬਣਾਉਂਦੇ ਰਹੇ ਆ Patiala ਦੇ ਐਮਪੀ। ਕੀ ਕਹਿ ਸਕਦੇ ਹੋ ਕਿ ਤੁਸੀਂ ਕਿ ਹਾਂ ਤੁਸੀਂ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ Patiala ਦੇ ਵਿਕਾਸ ਲਈ ਕਿੰਨਾ ਕੁ ਯੋਗਦਾਨ ਪਾਇਆ ਗਿਆ ਤੁਹਾਡੇ ਵੱਲੋਂ?
ਬਹੁਤ ਯੋਗਦਾਨ ਪਾਇਆ। ਮੈਂ ਤਾਂ ਦੋ ਤਿੰਨ ਗੱਲਾਂ ਹੀ ਕਹੂੰਗੀ ਕਿਉਂਕਿ ਬਹੁਤ ਲੰਬਾ ਚੌੜਾ ਇੰਨਾ ਕੁਝ ਮੈਂ ਦੱਸ ਨਹੀਂ ਸਕਦੀ। ਜੋ ਮੈਂ ਮੰਤਰੀ ਹੁੰਦੇ Punjab ਦੇ ਲੋਕਾਂ ਲਈ ਕੀਤਾ, ਪੰਜਾਬੀਆਂ ਲਈ ਬਾਹਰ ਔਰ ਇੱਥੇ ਆਪਣੇ ਹਲਕੇ ਦੇ ਲਈ। ਦੇਖੋ, ਸਭ ਤੋਂ ਵੱਡੀ ਗੱਲ ਸੀ ਰੋਜ਼ਗਾਰ ਦੀ। ਮੈਂ ਬਨੂੜ ਦੇ ਵਿੱਚ ਫੁੱਟਵੇਅਰ ਡਿਜ਼ਾਈਨ ਇੰਸਟੀਚਿਊਟ ਪੰਜ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ ਲੈ ਕੇ ਆਈ ਹਾਂ। ਉਹ ਤੁਸੀਂ ਜਾ ਕੇ ਦੇਖੋ, ਜ਼ਮੀਨ ਤੇ ਤਿਆਰ ਹੋ ਗਿਆ, ਚਾਲੂ ਹੋ ਗਿਆ ਇਸ ਸਾਲ। ਔਰ ਉੱਥੇ ਇੱਕ ਹਜ਼ਾਰ ਬੱਚੇ ਨੂੰ ਹਰ ਸਾਲ ਡਿਗਰੀ ਮਿਲ ਕੇ ਕੈਂਪਸ ਤੇ ਪਲੇਸਮੈਂਟ ਮਿਲੂਗੀ, ਤਾਂ ਇੱਕ ਹਜ਼ਾਰ ਬੱਚੇ ਦੀ ਨੌਕਰੀ ਦਾ ਇੰਤਜ਼ਾਮ ਹੋਇਆ।
ਰਜਿੰਦਰਾ ਹਸਪੀਟਲ 'ਚ ਡੇਢ ਸੌ ਕਰੋੜ ਲੈ ਕੇ ਆਈ ਮੈਂ, ਉਹ ਮਲਟੀ ਸਪੈਸ਼ਲਿਟੀ ਦੀ ਉਹ ਵੀ ਹੁਣ ਤਿਆਰੀ ਹੋ ਗਈ ਹੈ, ਉਹ ਵੀ ਸਹੂਲਤਾਂ ਲੋਕਾਂ ਨੂੰ ਮਿਲਣਗੀਆਂ। ਬਾਕੀ ਗੱਲਾਂ ਬਹੁਤ ਜ਼ਿਆਦਾ ਹੈ, ਆ ਦੋ ਗੱਲਾਂ ਕਹਿ ਕੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕੀ ਕੀਤਾ ਮੈਨੇ।
ਠੀਕ ਹੈ ਮੈਮ, ਤੁਹਾਡੇ ਹੀ ਪਾਰਟੀ ਦੇ ਵਿਧਾਇਕ ਨੇ Kaka randeep Singh, ਪਹਿਲਾਂ ਨਾਭਾ ਉਹਨਾਂ ਦਾ ਪ੍ਰਮੁੱਖ ਹਲਕਾ ਮੰਨਿਆ ਜਾਂਦਾ ਸੀ, ਹੁਣ ਪਿੱਛੇ ਅਮਲੋਹ ਤੋਂ ਉਹ ਵਿਧਾਇਕ ਬਣੇ ਨੇ। ਲਗਾਤਾਰ ਸਵਾਲ ਉਠਾ ਰਹੇ ਨੇ, ਲਗਾਤਾਰ ਇੱਕ ਤਰ੍ਹਾਂ ਦੇ ਜਿਹੜੇ ਵਿਰੋਧੀ ਸੁਰ ਉਹਨਾਂ ਵੱਲੋਂ ਦਿਖ ਰਹੇ ਨੇ। ਪਾਰਟੀ ਕਿਸ ਤਰ੍ਹਾਂ ਦਾ ਇਸ ਸਾਰੀ ਸਿਚੁਏਸ਼ਨ ਨੂੰ ਹੈਂਡਲ ਕਰੂਗੀ ਜਾਂ ਤੁਹਾਡਾ ਕੀ ਰੋਲ ਰਹੂਗਾ ਇਸ ਦੇ?
ਦੇਖੋ, ਪਾਰਟੀ ਨੇ ਟਿਕਟ ਦਿੱਤਾ, ਕੁਝ ਸੋਚ ਕੇ ਦਿੱਤਾ। Kaka randeep Singh ਜੀ ਦੋ ਵਾਰੀ ਅਮਲੋਹ ਤੋਂ ਐਮ ਐਲ ਏ ਨੇ, Patiala ਪਾਰਲੀਮੈਂਟਰੀ ਅਮਲੋਹ ਦੇ ਵਿੱਚ ਨਹੀਂ, ਅਮਲੋਹ ਦੇ ਵਿੱਚ ਨਹੀਂ ਪੈਂਦੀ, ਉਹਨਾਂ ਨੂੰ ਉੱਥੇ ਕੰਮ ਕਰਨਾ ਪਊਗਾ, ਕਰਨਗੇ ਔਰ ਮੇਰੇ ਖਿਆਲ 'ਚ ਜਿਹੜਾ ਉੱਥੋਂ ਦਾ ਐਮ ਐਲ ਏ ਬਣੂਗਾ ਉਹਨੂੰ ਜਿਤਾਉਣਗੇ ਵੀ। ਸੋ ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ। ਠੀਕ ਹੈ, ਉਹਨਾਂ ਦਾ ਘਰ ਨਾਭੇ ਹੈ, ਉਹਨਾਂ ਦੇ ਫਾਦਰ ਨੇ ਬਹੁਤ ਵਧੀਆ ਕੰਮ ਕੀਤਾ, ਅਸੀਂ ਮੰਨਦੇ ਹਾਂ, ਔਰ ਮੇਰੇ ਖਿਆਲ 'ਚ ਜਿਹੜੇ ਕਾਂਗਰਸੀ ਮਾਈਂਡਡ ਬੰਦੇ ਹੈ ਉਹ ਕਾਂਗਰਸ ਨੂੰ ਹੀ ਵੋਟ ਪਾਉਣਗੇ।
Akali Dal ਨੇ ਸੁਰਜੀਤ ਸਿੰਘ ਰੱਖੜਾ ਨੂੰ ਉਮੀਦਵਾਰ ਬਣਾਇਆ, ਕਿਸ ਤਰ੍ਹਾਂ ਦਾ ਤੁਸੀਂ ਉਹ ਸਮਝਦੇ ਹੋ ਕਿ ਕੁੱਲ ਮਿਲਾ ਕੇ ਜੇ ਮੈਂ ਸਵਾਲ ਪੁੱਛਾਂ ਕਿ ਤੁਹਾਡਾ ਕਿਸ ਪਾਰਟੀ ਦੇ ਉਮੀਦਵਾਰ ਦੇ ਨਾਲ ਤੁਸੀਂ ਆਪਣਾ ਮੁਕਾਬਲਾ ਦੇਖਦੇ ਹੋ, ਡਾਕਟਰ ਗਾਂਧੀ ਨਾਲ ਦੇਖਦੇ ਹੋ, ਸੁਰਜੀਤ ਸਿੰਘ ਰੱਖੜਾ ਨਾਲ ਦੇਖਦੇ ਹੋ ਜਾਂ ਫਿਰ ਨੀਨਾ ਮਿੱਤਲ ਦੇ ਨਾਲ ਦੇਖਦੇ ਹੋ?
ਤਿੰਨੋਂ ਨਾਲ ਦੇਖਦੀ ਹਾਂ ਜੀ। ਕੋਈ ਜੇ ਕੋਈ ਨਿਰਦਲੀਆ ਵੀ ਆ ਜਾਏ ਤਾਂ ਉਹਦੇ ਨਾਲ ਵੀ ਉਮੀਦ ਹੋਊਗਾ ਮੁਕਾਬਲਾ। ਤਾਂ ਇਹ ਪਾਰਟੀ ਪਾਰਟੀਜ਼ ਦੇ ਵਿੱਚ ਹੁੰਦਾ ਹੈ, ਇਹ ਜਿਹੜਾ ਜਿਹੜੇ ਵੀ ਖੜੇ ਹੁੰਦੇ ਆ ਸਭ ਆਪਣਾ ਆਪਣਾ ਪੂਰਾ ਜ਼ੋਰ ਲਾਉਂਦੇ ਆ ਤੇ ਮੁਕਾਬਲਾ ਜ਼ਰੂਰ ਹੁੰਦਾ ਹੈ।
ਮੈਮ, ਤੁਸੀਂ ਇਸ ਸਵਾਲ ਦਾ ਜਿਹੜਾ ਜਵਾਬ ਹੈ ਉਹ ਬੜਾ ਹਟ ਕੇ ਦਿੱਤਾ। ਜ਼ਿਆਦਾਤਰ ਜਦੋਂ ਸਵਾਲ ਕੀਤਾ ਜਾਂਦਾ ਉਮੀਦਵਾਰ ਨੂੰ, ਉਮੀਦਵਾਰ ਦਾ ਜਵਾਬ ਹੁੰਦਾ ਕਿ ਉਸ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ, ਚਾਹੇ ਉਹ Akali Dal ਦੇ ਉਮੀਦਵਾਰ ਨੂੰ ਪੁੱਛ ਲਈਏ, ਚਾਹੇ ਉਹ ਡਾਕਟਰ ਗਾਂਧੀ ਨੂੰ ਪੁੱਛ ਲਈਏ, ਹਰ ਕੋਈ ਕਹਿੰਦਾ ਕਿ ਉਹਨਾਂ ਦਾ ਉਮੀਦ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ। ਤੁਹਾਡੀ ਇਸ ਤਰ੍ਹਾਂ ਦੀ ਸੋਚ ਜਾਂ ਇਸ ਤਰ੍ਹਾਂ ਦੇ ਬਿਆਨ ਨੂੰ ਕੀ ਕਿਸ ਤਰ੍ਹਾਂ ਦੇਖਿਆ ਜਾਵੇ?
ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ ਹੈ, ਜੋ ਉਹਦਾ ਰਿਜ਼ਲਟ ਹੁੰਦਾ ਉਹ ਲੋਕ ਦਿੰਦੇ ਨੇ। ਉਹ ਮੁਕਾਬਲੇ ਦੀ ਅੰਤ ਦੇ ਵਿੱਚ ਜਿਹੜੀਆਂ ਵੋਟਾਂ ਪੈਂਦੀਆਂ, ਜਦ ਰਿਜ਼ਲਟ ਨਿਕਲਦਾ ਉਦੋਂ ਪਤਾ ਚੱਲਦਾ ਹੈ।
ਠੀਕ ਹੈ। ਸਰਕਾਰ ਮੈਮ, ਸਰਕਾਰ ਤੇ ਇੱਕ ਦੋ ਮੇਰੇ ਸਵਾਲ ਨੇ ਕਿ ਜਿਸ ਤਰ੍ਹਾਂ ਦੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀਗੇ, ਲਗਾਤਾਰ ਵਿਰੋਧੀ ਪਾਰਟੀਆਂ ਹੀ ਕਹਿ ਰਹੀਆਂ ਨੇ ਕਿ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਸਕੀ, ਤੇ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਮੋਦੀ ਸਰਕਾਰ ਤੇ ਵੀ ਨਿਸ਼ਾਨੇ ਲਗਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਵਾਅਦੇ ਨਹੀਂ ਕੀਤੇ। ਕਿਤੇ ਨਾ ਕਿਤੇ ਇਹੀ ਸਵਾਲ ਕਾਂਗਰਸ ਪਾਰਟੀ ਤੇ ਪਲਟ ਕੇ ਆ ਜਾਂਦਾ ਹੈ, ਕੀ ਕਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ, ਸਾਡੀ ਸਰਕਾਰ ਦੇ ਹੋਏ ਨੇ ਦੋ ਸਾਲ, ਅਸੀਂ ਸ਼ੁਰੂਆਤ ਕਰਤਾ ਵਧੀਆ ਤਰੀਕੇ ਨਾਲ, ਇਹਦੇ ਬਾਵਜੂਦ ਕਿ ਇਹ ਅਕਾਲੀ BJP ਸਾਨੂੰ ਕੁੜਕੀ ਕੀਤੀ ਹੋਈ ਸਰਕਾਰ ਛੱਡ ਕੇ ਗਏ ਸੀ।
ਜਿੱਥੇ ਤੱਕ ਨਰਿੰਦਰ ਮੋਦੀ ਦਾ ਸਵਾਲ ਹੈ, ਉਹ ਅਸੀਂ ਸਵਾਲ ਕਰ ਰਹੇ ਹਾਂ ਪੰਜ ਸਾਲਾਂ ਬਾਅਦ, ਜਦ ਉਸਨੇ ਆਪਣਾ ਟਰਮ ਖਤਮ ਕਰ ਲਿਆ। ਸਾਡੇ ਪਏ ਨੇ ਹਲੇ ਤਿੰਨ ਸਾਲ, ਉਹਦੇ ਬਾਅਦ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ, ਲੋਕ ਹੀ ਸਾਨੂੰ ਦੱਸਣਗੇ ਕਿ ਕੀ ਸੋਚਿਆ ਉਹਨਾਂ ਨੇ ਸਾਡੇ ਵਾਅਦਿਆਂ ਦਾ, ਕਿੰਨੇ ਅਸੀਂ ਪੂਰੇ ਕੀਤੇ ਨੇ।
ਮੈਮ, ਜਾਂਦੇ ਜਾਂਦੇ ਲੋਕਾਂ ਨੂੰ ਕੀ ਆਖੋਗੇ, Patiala ਖਾਸ ਕਰਕੇ ਤੁਹਾਡੇ ਹਲਕੇ ਦੇ ਵੋਟਰਾਂ ਨੂੰ ਤੁਸੀਂ ਕੀ ਆਖੋਗੇ, ਕੀ ਆਖ ਕੇ ਤੁਸੀਂ ਵੋਟ ਉਹਨਾਂ ਦੀ ਹਾਸਲ ਕਰਨਾ ਚਾਹੁੰਦੇ?
ਮੈਂ ਲੋਕਾਂ ਨੂੰ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਡੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ, ਗਰੀਬੀ ਨੂੰ ਉੱਚੇ ਲਿਆਉਣ ਦੇ ਲਈ, ਗਰੀਬ ਬੰਦਿਆਂ ਨੂੰ, ਕਿਸਾਨਾਂ ਦੇ ਲਈ ਸਪੈਸ਼ਲ ਇੱਕ ਬਜਟ ਪਾਸ ਕਰਨ ਲਈ, ਕਿਉਂਕਿ ਕਿਸਾਨ ਪੂਰੇ ਹਿੰਦੁਸਤਾਨ 'ਚ ਪੀੜਤ ਨੇ, ਔਰ ਜੋ ਪਾਲਿਸੀ ਸਾਡੀ ਹੋਏਗੀ ਕਿ ਇੰਟਰਸਟ ਫ੍ਰੀ ਲੋਨ ਮਿਲੂਗਾ ਹਾਇਰ ਸਟੱਡੀਜ਼ ਲਈ ਬੱਚਿਆਂ ਲਈ, ਇਹਨਾਂ ਦੇ ਉੱਤੇ ਉਹ ਦੇਖ ਕੇ ਸਾਡੇ ਲਈ ਵੋਟ ਪਾਉਣ ਔਰ ਇੱਕ ਅੱਛਾ ਹਿੰਦੁਸਤਾਨ ਬਣਾਉਣ। ਔਰ ਪਟਿਆਲੇ ਦੇ ਲੋਕਾਂ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਹਰ ਵਕਤ ਹਾਜ਼ਰ ਹੈ, Patiala ਮੇਰਾ ਘਰ ਹੈਗਾ।
Daily Post Punjabi ਨਾਲ ਗੱਲ ਕਰਨ ਲਈ ਮੈਮ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, thank.
ਸੋ ਇਹ ਸਨ ਕਾਂਗਰਸ ਪਾਰਟੀ ਦੇ Patiala ਲੋਕ ਸਭਾ ਤੋਂ ਉਮੀਦਵਾਰ ਸ਼੍ਰੀਮਤੀ ਪ੍ਰਣੀਤ ਕੌਰ, ਜਿਨ੍ਹਾਂ ਨੇ ਆਖਿਆ ਕਿ ਸਰਕਾਰ ਬੇਸ਼ੱਕ ਦੀ ਚਾਹੇ ਹਾਲੇ ਦੋ ਸਾਲ ਹੋਏ ਨੇ, ਲੇਕਿਨ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ Punjab ਸਰਕਾਰ ਪੂਰੇ ਕਰ ਰਹੀ ਹੈ ਤੇ ਵਿਕਾਸ ਦੇ ਮੁੱਦੇ ਤੇ ਹੀ ਉਹਨਾਂ ਵੱਲੋਂ ਇਸ ਇਸ ਚੋਣ ਨੂੰ ਵੀ ਲੜਿਆ ਜਾਊਗਾ। ਤੇ ਹਾਲਾਂਕਿ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਬੜਾ ਚੰਗਾ ਜਵਾਬ ਦਿੱਤਾ ਕਿ ਉਹਨਾਂ ਦਾ ਜੋ ਮੁਕਾਬਲਾ ਉਹ ਸਾਰੇ ਹੀ ਉਮੀਦਵਾਰਾਂ ਦੇ ਨਾਲ ਹੈ, ਚਾਹੇ ਉਹ ਨਾਮੀ ਪਾਰਟੀਆਂ ਦੇ ਉਮੀਦਵਾਰ ਹੋਣ ਜਾਂ ਫਿਰ ਨਿਰਦਲੀ ਉਮੀਦਵਾਰ ਹੋਣ। ਸੋ ਇਸ ਦੇ ਨਾਲ ਹੀ Patiala ਦੀ ਜਿਹੜੀ ਸਿਆਸਤ ਹੈ, Patiala ਦੇ ਵਿੱਚ ਜਿਹੜੇ ਚੋਣ ਦਾ ਪ੍ਰਚਾਰ ਹੈ, ਚੋਣ ਮੁਹਿੰਮ ਹੈ, ਉਹ ਲਗਾਤਾਰ ਭਖੀ ਜਾ ਚੁੱਕੀ ਹੈ ਤੇ ਹੁਣ ਦੇਖਣਾ ਹੋਊਗਾ ਕਿ ਉੱਨੀ ਮਈ ਨੂੰ Patiala ਹਲਕੇ ਦੇ ਲੋਕ ਕਿਸ ਪਾਰਟੀ ਦੇ ਉਮੀਦਵਾਰ ਨੂੰ ਜੇਤੂ ਕਰਾਰ ਦਿੰਦੇ ਨੇ ਜਾਂ ਫਿਰ ਕਿਸ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾਉਂਦੇ ਨੇ। ਕੈਮਰਾ ਪਰਸਨ ਤਜਿੰਦਰ ਬਾਗੀ ਦੇ ਨਾਲ ਰਾਵਰਿੰਦਰ ਸਿੰਘ, Daily Post Punjabi, Patiala.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।